ਅੱਜ Hoshiarpur 'ਚ ਭਾਜਪਾ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਪਹੁੰਚੇ, ਜਿੱਥੇ ਕਿ ਉਹਨਾਂ ਵੱਲੋਂ ਚੋਣਾਂ ਨੂੰ ਲੈ ਕੇ ਆਗੂਆਂ ਨਾਲ ਮੀਟਿੰਗ ਕੀਤੀ ਤੇ ਫਿਰ ਮੀਡੀਆ ਨੂੰ ਸੰਬੋਧਨ ਕੀਤਾ।
ਅੱਜ ਦੀ
ਅੱਜ ਦੀ ਅਸੀਂ ਸਾਰੇ ਕੌਂਸਲਰ ਬੁਲਾਏ ਸੀ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨਾਲ ਮੀਟਿੰਗ ਸੀਗੀ ਮੇਰੀ ਕਿ ਅਸੀਂ ਕੰਮ ਦੇ ਵਿੱਚ ਆਪਣੇ 'ਚ ਹੋਰ ਤੇਜ਼ੀ ਲਿਆਣੀ ਆ ਕੰਪੇਨ ਦੇ ਵਿੱਚ। ਇੱਕ ਉਹਨਾਂ ਨੂੰ ਹੌਸਲਾ ਹੋ ਜਾਂਦਾ ਜਦੋਂ ਅਸੀਂ ਮਿਲਦੇ ਆ ਸਾਰੇ ਕੌਂਸਲਰਾਂ ਨੂੰ ਔਰ ਮਿਲ ਕੇ ਫਿਰ ਸਾਰੇ ਕੰਮ ਕਰਦੇ ਆ।
ਮੈਡਮ,
ਕਿਹੜੇ ਮੁੱਦੇ ਲੈ ਕੇ ਤੁਸੀਂ ਜਨਤਾ 'ਚ ਜਾ ਰਹੇ ਹੋ?
ਦੇਖੋ, ਮੁੱਦੇ ਤਾਂ ਜਿਹੜੇ ਪਹਿਲਾਂ ਸੋਮ ਪ੍ਰਕਾਸ਼ ਜੀ ਨੇ ਕੰਮ ਕੀਤੇ ਆ, ਉਹ ਕੰਮ ਕਰ ਚੁੱਕੇ ਆ ਔਰ ਹੁਣ ਇਲੈਕਸ਼ਨ ਸ਼ੁਰੂ ਹੋਈ ਆ ਔਰ ਮੁੱਦੇ ਪਬਲਿਕ ਨੇ ਦੱਸਣੇ ਆ। ਜੇ ਮੈਂ ਮੁੱਦੇ ਦੱਸੂਗੀ ਤੇ ਪਬਲਿਕ ਕੋਲ ਕੋਈ ਕੀ ਪੁੱਛੂਗੀ?
ਨਹੀਂ, ਜਿਸ ਤਰ੍ਹਾਂ ਤੁਸੀਂ ਮੋਦੀ ਦੀਆਂ ਉਪਲਬਧੀਆਂ ਗਿਣਾਉਂਦੇ ਆ, ਸੋਮ ਪ੍ਰਕਾਸ਼ ਦੀਆਂ ਕਿਹੜੀਆਂ ਐਸੀਆਂ ਉਪਲਬਧੀਆਂ ਜਿਹੜੀਆਂ ਜਨਤਾ ਨੂੰ ਪ੍ਰਭਾਵਿਤ ਕਰਨਗੀਆਂ?
ਦੇਖੋ, ਸੋਮ ਪ੍ਰਕਾਸ਼ ਜੀ ਨੇ ਆਪਣੇ ਲੈਵਲ ਤੇ ਬਹੁਤ ਕੰਮ ਕੀਤੇ ਆ। ਹਾਈਵੇ ਲਿਆਂਦਾ, ਮੈਡੀਕਲ ਕਾਲਜ ਲਿਆਂਦੇ ਆ, ਰੇਲਵੇ ਸਟੇਸ਼ਨ ਤੇ ਕੰਮ ਚੱਲ ਰਿਹਾ, ਬਹੁਤ ਸਾਰੇ ਕੰਮ ਆ ਜਿਹੜੇ ਉਹਨਾਂ ਨੇ ਕੀਤੇ ਆ। ਪਰ ਅਸੀਂ ਆਪਣੇ ਕੰਮ ਕਰਕੇ ਗਿਣਾਉਂਦੇ ਨਹੀਂ ਆ, ਕਿਉਂਕਿ ਉਹ ਪਬਲਿਕ ਨੂੰ ਪਤਾ ਹੋਣਾ ਚਾਹੀਦਾ ਕਿ ਕੀ ਕੰਮ ਕੀਤੇ ਆ। ਔਰ ਜਿਹੜੇ ਆਉਣ ਵਾਲੇ 5 ਸਾਲ ਹੈ, ਉਹਨਾਂ ਲਈ ਪਰਮਾਤਮਾ ਨੇ ਮੌਕਾ ਦੇਣਾ ਆ ਔਰ ਪਬਲਿਕ ਦੇ ਵਿੱਚ ਜਾ ਕੇ ਪੁੱਛਣਾ ਕਿ ਉਹਨਾਂ ਦੇ ਕਿਹੜੇ ਮੁੱਦੇ ਆ ਔਰ ਉਹਨਾਂ ਤੇ ਕੰਮ ਕਰਨਾ ਹੈ।
ਕਿਹੜੀ ਪਾਰਟੀ ਨੂੰ ਕੰਪੀਟੀਟਰ ਮੰਨਦੇ ਹੋ?
ਮੈਂ ਦੇਖੋ ਪਰਮਾਤਮਾ ਦਾ ਆਸ਼ੀਰਵਾਦ ਲੈਂਦੀ ਹੁੰਦੀ ਆ ਔਰ ਕੋਈ ਵੀ ਕੰਪੀਟੀਸ਼ਨ ਨਹੀਂ ਹੈ ਮੇਰਾ ਕਿਸੇ ਨਾਲ ਵੀ।
ਮੈਮ, ਪਬਲਿਕ ਦੀ ਤੁਸੀਂ ਗੱਲ ਕਰ ਰਹੇ ਹੋ, ਪਬਲਿਕ ਵਿੱਚ ਤਾਂ ਇਸ ਗੱਲ ਦਾ ਬਹੁਤ ਜ਼ਿਆਦਾ ਰੋਸ ਹੈ ਕਿ 5 ਸਾਲ ਤਾਂ ਮੰਤਰੀ ਸਾਹਿਬ ਸਾਡੇ 'ਚ ਵੜੇ ਹੀ ਨਹੀਂ ਜੀ। ਉਹਨਾਂ ਦਾ ਫਗਵਾੜੇ ਤੋਂ ਲੈ ਕੇ ਇੱਕ ਰੂਟ ਹੁੰਦਾ ਹੈਗਾ ਸੂਦ ਸਾਹਿਬ ਦੇ ਘਰ ਤੱਕ ਜੀ।
ਦੇਖੋ, ਇਹ ਕੋਈ ਨਹੀਂ ਹੁੰਦਾ, ਇਹ ਮਨ 'ਚ ਇੱਕ ਭਾਵਨਾ ਆ। ਦੇਖੋ, ਤੁਸੀਂ ਪੱਤਰਕਾਰ ਹੋ, ਤੁਸੀਂ ਸਵਾਲ ਕਰਨਾ ਆ, ਪਰ ਸੋਮ ਪ੍ਰਕਾਸ਼ ਜੀ ਜਦੋਂ ਵੀ ਆਏ ਆ ਦਿੱਲੀ ਤੋਂ, ਉਹ ਹਰ ਵਾਰ Hoshiarpur ਵਿੱਚ ਆਏ ਆ। ਰੈਸਟ ਹਾਊਸ 'ਚ ਬੈਠ ਕੇ ਵੀ ਮੀਟਿੰਗਾਂ ਕਰਦੇ ਰਹੇ ਆ, ਸੂਦ ਸਾਹਿਬ ਦੇ ਬੈਠ ਕੇ ਵੀ ਕਰਦੇ ਰਹੇ ਆ, ਪਬਲਿਕ ਦੇ ਕੰਮ ਵੀ ਕੀਤੇ ਆ। ਔਰ ਉਹ ਇਹ ਕਦੀ ਵੀ ਨਹੀਂ ਇਹ ਹੈਗਾ ਕਿ ਉਹ ਨਹੀਂ ਆਏ। ਉਹ ਤਾਂ ਕਿਸਾਨੀ ਮੁੱਦੇ ਵੇਲੇ ਵੀ ਆਉਂਦੇ ਰਹੇ ਆ। ਤੁਸੀਂ ਦੇਖਿਆ ਹੋਣਾ ਵੀ ਉਹਨਾਂ ਨੂੰ ਕਿੰਨੀ ਵਾਰੀ ਘੇਰਿਆ ਵੀ ਆ। ਜੇ ਉਹ ਆਉਂਦੇ ਸੀ ਤਾਂ ਘੇਰਦੇ ਸੀ।
ਲੋਕਾਂ 'ਚ ਰੋਸ ਕਿਉਂ, ਲੋਕਾਂ 'ਚ ਰੋਸ ਕਿਉਂ ਆ?
ਦੇਖਿਆ ਜਾਵੇ ਪਿੰਡਾਂ ਪਿੰਡਾਂ ਵਿੱਚ ਤਾਂ ਵਿਰੋਧ ਹੋ ਰਿਹਾ ਬੀਜੇਪੀ ਦਾ, ਕਿੱਦਾਂ ਪਿੰਡਾਂ 'ਚੋਂ ਕਿੱਦਾਂ ਵੋਟਾਂ ਨੂੰ ਕਿੱਦਾਂ ਕਰਾਂਗੇ
ਕਿਸਾਨ ਵਿਰੋਧ ਕਰ ਰਹੇ ਆ, ਹੋਰ ਨੌਜਵਾਨ ਵਿਰੋਧ ਕਰ ਰਹੇ ਆ।
ਦੇਖੋ, ਕਿਸਾਨ ਵੀਰ, ਮੈਨੂੰ ਹੁਣ ਪੂਰਾ ਵਿਸ਼ਵਾਸ ਹੈ ਕਿ ਮੇਰੇ ਹਲਕੇ ਵਿੱਚ ਕਿਸਾਨ ਵੀਰ ਮੇਰਾ ਵਿਰੋਧ ਨਹੀਂ ਕਰੂਗੇ। ਇਹ ਆਪਣਾ ਇੱਕ ਵਿਸ਼ਵਾਸ ਹੁੰਦਾ ਹੈ, ਕਿਸਾਨਾਂ ਦੇ ਨਾਲ ਹਮੇਸ਼ਾ ਸੋਮ ਪ੍ਰਕਾਸ਼ ਜੀ ਖੜੇ ਹੋਏ ਆ ਔਰ ਉਹਨਾਂ ਨੂੰ ਵੀ ਤੇ ਮੈਨੂੰ ਵੀ ਪੂਰਾ ਵਿਸ਼ਵਾਸ ਹੈ ਕਿ ਮੇਰਾ ਵਿਰੋਧ ਨਹੀਂ ਕਰੂਗੇ।
ਵਿਜੇ ਸਾਂਪਲਾ ਨੇ ਦੋਸ਼ ਲਾਏ ਆ ਕਿ ਕਹਿੰਦੇ ਮੇਰੀ ਵਿਰੋਧੀ ਧਿਰ ਆ, ਉਹਨਾਂ ਨੇ ਮੇਰੇ ਤੇ ਜਿਹੜੇ ਗਲਤ ਚਾਰਜ ਲਗਾਏ ਆ, ਕਦੇ ਚਾਹੇ ਉਹ ਲੇਡੀਜ਼ ਨੂੰ ਲੈ ਕੇ, ਚਾਹੇ ਉਹ ਕਰਪਸ਼ਨ ਨੂੰ ਲੈ ਕੇ। ਉਹਨਾਂ ਨੇ ਸਿੱਧੇ ਤੌਰ ਤੇ ਪਾਰਟੀ ਨੂੰ ਵੀ ਚੈਲੰਜ ਕਰ ਦਿੱਤਾ ਹੋਇਆ, ਦੋ ਟੂਕ ਕਿਹਾ ਕਿ ਪਾਰਟੀ ਉਹਨਾਂ ਦੇ ਨਾਮ ਨਸ਼ਰ ਕਰੇ।
ਦੇਖੋ, ਬਹੁਤ ਸੀਨੀਅਰ ਨੇਤਾ ਹੈ, ਮੈਂ ਫਸਟ ਟਾਈਮ ਇਲੈਕਸ਼ਨ ਲੜ ਰਹੀ ਹਾਂ, ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿ ਸਕਦੀ ਔਰ ਅਸੀਂ ਕਿਸੇ ਦੇ ਲਈ ਸਾਡੇ ਮੂੰਹ ਤੋਂ ਕਦੀ ਕਦੀ ਨਹੀਂ ਸੁਣੋਗੇ ਕਿ ਅਸੀਂ ਕਿਸੇ ਲਈ ਕੁਝ ਬੋਲ ਸਕਦੇ ਹਾਂ।
ਤੁਸੀਂ ਘਰ ਜਾ ਕੇ ਮਨਾਉਣ ਦੀ ਕੋਸ਼ਿਸ਼ ਨਹੀਂ ਕੀਤੀ ਅਜੇ ਤੱਕ ਉਹਨਾਂ ਨੂੰ, ਕਿਉਂਕਿ
ਮੈਡਮ, Hoshiarpur ਲਈ ਇੰਡਸਟਰੀ ਲਈ,
ਦੇਖੋ, ਪਾਰਟੀ ਹਾਈ ਕਮਾਨ ਜਾ ਰਹੀ ਹੈ ਉਹਨਾਂ ਕੋਲ, ਉਹ ਪੂਰੀ ਕੋਸ਼ਿਸ਼ ਕਰ ਰਹੀ ਹੈ।
ਤੁਸੀਂ ਵਾਰੰਵਾਰ ਕਰ ਰਹੇ ਹੋ, ਕਿਉਂਕਿ ਸੀਨੀਅਰ ਨੇਤਾ ਨੇ।
ਮੈਡਮ, Hoshiarpur ਲਈ ਇੰਡਸਟਰੀ ਨੂੰ ਕੀ ਕਰੋਗੇ ਤੁਸੀਂ ਆਉਣ ਵਾਲੇ ਟਾਈਮ 'ਚ? ਬਹੁਤ ਪਿੱਛੇ ਹੈ ਜਿਹੜੀ Hoshiarpur ਦੀ ਇੰਡਸਟਰੀ।
ਦੇਖੋ,
ਇੱਥੋਂ ਤੱਕ ਕਿ ਸੋਮ ਪ੍ਰਕਾਸ਼ ਜੀ ਉਹਨਾਂ ਕੋਈ ਹੀ ਮਹਿਕਮਾ ਅੱਜ ਤੱਕ ਜ਼ੀਰੋ ਇੰਡਸਟਰੀ ਆਈ ਹੈ
ਇੰਡਸਟਰੀ ਦਾ ਸੀਗਾ, ਪਰ ਅੱਜ ਤੱਕ Hoshiarpur ਦੇ ਵਿੱਚ ਕੋਈ
ਦੇਖੋ, ਜਿਹੜੇ
ਮੈਨੂੰ ਲੱਗਦਾ ਉਹਨਾਂ ਦੇ
ਵੀ
ਪਿਛਲੇ 5 ਸਾਲ ਸੀਗੇ ਉਹ 'ਚ ਅੱਧਾ ਸਮਾਂ ਤੇ ਜਿਹੜਾ ਆ ਕਰੋਨਾ ਦੇ ਵਿੱਚ ਨਿਕਲ ਗਿਆ।
ਕਾਰਜਕਾਲ 'ਚ।
ਤੁਸੀਂ ਵੀ ਦੇਖਿਆ ਕਿ ਬਹੁਤ ਮਾੜਾ ਸਮਾਂ ਸੀ ਔਰ ਅੱਧਾ ਸਮਾਂ ਹੀ ਸੀ ਜਿਹੜਾ ਕੰਮ ਕਰਨ ਲਈ ਮਿਲਿਆ ਔਰ ਉਹਦੇ ਵਿੱਚ ਉਹਨਾਂ ਨੇ ਜਿੰਨੇ ਕੰਮ ਕਰ ਸਕਦੇ ਸੀ ਉਹਨਾਂ ਨੇ ਕੀਤੇ ਆ। ਔਰ ਜਿਹੜਾ ਆਉਣ ਵਾਲਾ ਸਮਾਂ ਹੈ, ਮੈਂ ਤੁਹਾਨੂੰ ਦੱਸਿਆ ਕਿ ਜੋ ਪਬਲਿਕ ਕਹੂਗੀ ਉਹ ਕਰਨ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ।
ਕੋਈ ਵੱਡੀ
ਇੱਕ ਮਿੰਟ ਭਾਈ, ਇੱਕ ਮਿੰਟ ਭਾਈ,
ਅੱਜ ਦਿੱਲੀ ਹਾਈ ਕੋਰਟ ਵੱਲੋਂ ਇੱਕ ਬਹੁਤ ਮਹੱਤਵਪੂਰਨ ਟਿੱਪਣੀਆਂ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ, ਜਿਹੜੇ ਕਰਪਸ਼ਨ ਘੁਟਾਲਿਆਂ ਦੇ ਜੁਰਮ ਦੇ ਵਿੱਚ ਜੇਲ੍ਹ ਦੇ ਵਿੱਚ ਆ, ਤਿਹਾੜ ਜੇਲ੍ਹ 'ਚ, ਉਹਨਾਂ 'ਤੇ ਕੀਤੀਆਂ। ਤੁਹਾਨੂੰ ਯਾਦ ਹੋਏਗਾ ਕਿ ਕੁਛ ਪਟੀਸ਼ਨਾਂ ਪਈਆਂ ਸੀ ਪਹਿਲੇ, ਉਹਨਾਂ ਨੇ ਕਿਹਾ ਸੀ ਵੀ ਕੇਜਰੀਵਾਲ ਸੀਐਮ ਦੀ ਕੁਰਸੀ 'ਤੇ ਬੈਠ ਕੇ ਜੇਲ੍ਹ 'ਚੋਂ ਕਿੱਦਾਂ ਚਲਾ ਸਕਦਾ, ਉਹਨੂੰ ਸੀਐਮ ਦੀ ਕੁਰਸੀ ਤੋਂ ਲਾਹਿਆ ਜਾਵੇ। ਉਹਨਾਂ ਪਟੀਸ਼ਨਾਂ ਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਕਿਹਾ ਸੀ ਵੀ ਸਾਡਾ ਕੰਮ ਨਹੀਂ ਆ, ਲੈਫਟੀਨੈਂਟ ਗਵਰਨਰ ਜਾਂ ਰਾਸ਼ਟਰਪਤੀ ਇਹ ਦੇਖੇਗਾ। ਬਿਲਕੁਲ ਸਹੀ ਕਿਹਾ ਸੀ। ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ ਉਹਦੇ ਬਾਅਦ ਆਈ ਆ, ਉਹ ਇਸ ਕਰਕੇ ਆਈ ਆ ਕਿ 2 ਲੱਖ ਤੋਂ ਉੱਪਰ ਵਿਦਿਆਰਥੀ ਜਿਹੜੇ ਸੀਗੇ ਦਿੱਲੀ ਦੇ, ਜਿਹੜਾ ਕਿ ਬੜੇ ਦਾਅਵੇ ਕਰਦੇ ਆ ਇਹ ਵੀ ਅਸੀਂ ਬਹੁਤ ਅੱਛੀ ਸਿੱਖਿਆ ਦਿੰਦੇ ਆ, ਬਹੁਤ ਵਧੀਆ ਸਕੂਲ ਆ, ਉਹਦਾ ਪੋਲ ਖੁੱਲ੍ਹਦਾ ਪਿਆ ਕਿ 2 ਲੱਖ ਤੋਂ ਜ਼ਿਆਦਾ ਵਿਦਿਆਰਥੀ ਜਿਹੜੇ ਆ ਉਹਨਾਂ ਨੂੰ ਕਿਤਾਬਾਂ ਨਹੀਂ ਮਿਲੀਆਂ ਜਿਹੜਾ ਸਰਕਾਰ ਦਿੰਦੀ ਸੀ, ਉਹਨਾਂ ਨੂੰ ਬਸਤੇ ਨਹੀਂ ਮਿਲੇ, ਉਹਨਾਂ ਨੂੰ ਵਰਦੀਆਂ ਨਹੀਂ ਮਿਲੀਆਂ, ਉਹਨਾਂ ਨੂੰ ਸਟੇਸ਼ਨਰੀ ਨਹੀਂ ਮਿਲੀ ਔਰ ਉਹਨਾਂ ਦੀ ਪੜ੍ਹਾਈ ਬਿਲਕੁਲ ਹਾਲਟ ਹੋਈ ਪਈ ਆ। ਅਤੇ ਅਖੀਰ ਲੋਕਾਂ ਨੇ ਤੰਗ ਆ ਕੇ ਸਰਕਾਰ ਕੋਲੋਂ ਮਿੰਨਤਾਂ ਕਰਨੇ ਤੋਂ ਬਾਅਦ ਹਾਈ ਕੋਰਟ ਦਾ ਰੁਖ ਕੀਤਾ। ਮਾਨਯੋਗ ਹਾਈ ਕੋਰਟ ਨੇ ਕਿਹਾ ਵੀ ਇਹ ਕਿਉਂ ਨਹੀਂ ਤੁਸੀਂ ਦੇ ਰਹੇ। ਉੱਥੇ ਉਹਨਾਂ ਨੇ ਇੱਕ ਐਫੀਡੇਵਿਟ ਫਾਈਲ ਕੀਤਾ ਦਿੱਲੀ ਦੇ ਸ਼ਹਿਰੀ ਵਿਕਾਸ ਮੰਤਰੀ ਸੌਰਭ ਭਾਰਦਵਾਜ ਦਾ, ਜਿਨ੍ਹਾਂ ਨੇ ਇਹ ਕਿਹਾ ਕਿ ਇਹ 5 ਕਰੋੜ ਤੋਂ ਉੱਪਰ ਦੇ ਫੈਸਲੇ ਜਿਹੜੇ ਆ ਉਹ ਸਟੈਂਡਿੰਗ ਕਮੇਟੀਆਂ ਕਰਦੀਆਂ ਆ ਅਤੇ ਸਟੈਂਡਿੰਗ ਕਮੇਟੀਆਂ ਬਣੀਆਂ ਨੇ ਕਿਉਂਕਿ ਕੇਜਰੀਵਾਲ ਦਿੱਲੀ 'ਚ। ਮੈਂ ਹੈਰਾਨ ਆ ਕਿ ਕੇਜਰੀਵਾਲ ਆਪਣੀ ਵਾਈਫ ਨੂੰ ਸੰਦੇਸ਼ ਦਿੰਦੇ ਆ ਕੋਈ ਪਾਣੀ ਤੋਂ ਬਗੈਰ ਨਾ ਰਵੇ, ਕੋਈ ਸਕੂਲ ਨਾ ਬੰਦ ਹੋਵੇ, ਕੋਈ ਇੱਕ ਇਮੋਸ਼ਨਲ ਲੋਕਾਂ ਦੀ ਬਲੈਕਮੇਲਿੰਗ ਕਰਦੇ ਆ, ਦੋ ਤਿੰਨ ਮੈਸੇਜਸ ਆਪਣੀ ਵਾਈਫ ਦੇ ਥਰੂ ਪੜ੍ਹਾ ਕੇ, ਔਰ ਕਹਿੰਦੇ ਮੈਂ ਸਰਕਾਰ ਦਿੱਲੀ ਚੋਂ ਚਲਾਊਂਗਾ, ਜੇਲ੍ਹ ਚੋਂ ਚਲਾਊਂਗਾ। ਤੇ ਇਹ ਸਟੈਂਡਿੰਗ ਕਮੇਟੀਆਂ ਕਿਉਂ ਨਹੀਂ ਬਣੀਆਂ? ਇਹਦਾ ਕਾਰਨ ਕੀ ਹੈ? ਜਾਂ ਉਹਨਾਂ ਕੋਲ ਪੈਸਾ ਨਹੀਂ ਆ ਜਿਹੜਾ ਖਰਚਿਆ ਜਾਣਾ ਹੈ, ਜਾਂ ਉਹਨਾਂ ਦੀ ਇੱਛਾ ਨਹੀਂ ਆ, ਜਾਂ ਉਹਨਾਂ ਨੂੰ ਚਿੰਤਾ ਨਹੀਂ, ਜਾਂ ਉਹਨਾਂ ਦਾ ਜਿਹੜੇ ਪੂਰੇ ਫਫੜੇਬਾਜ਼ੀ ਸੀ ਵੀ ਅਸੀਂ ਬਹੁਤ ਵਧੀਆ ਐਜੂਕੇਸ਼ਨ ਦੇ ਰਹੇ ਹਾਂ, ਉਹ ਟੋਟਲ ਇੱਕ ਵੋਟ ਬੈਂਕ ਦੀ ਰਾਜਨੀਤੀ ਸੀ। ਅਸਲ ਦੇ ਵਿੱਚ ਕੁਛ ਪਿਕਚਰ ਹੋਰ ਆ। ਉਹ ਪਹਿਲਾਂ ਵੀ ਕਈ ਵਾਰੀ ਉਹ ਪਿਕਚਰ ਜਿਹੜੀ ਨੰਗੀ ਹੋ ਚੁੱਕੀ ਆ। ਉੱਥੇ ਸਕੂਲ ਵੀ ਬਿਲਡਿੰਗਾਂ ਢੱਠੀਆਂ ਆ, ਕੁੱਤੇ ਬੈਠੇ ਆ ਅੰਦਰ, ਪਾਣੀ ਜਮ੍ਹਾਂ ਹੈਗਾ। ਸੋ ਇਸ ਤਰ੍ਹਾਂ ਦਾ ਜਿਹੜਾ ਹੈਗਾ, ਹੁਣ ਹਾਈ ਕੋਰਟ ਨੇ ਬਹੁਤ ਸਖਤ ਟਿੱਪਣੀ ਕੀਤੀ ਆ ਬਈ ਕੇਜਰੀਵਾਲ ਨੂੰ ਤਾਂ ਕਹਿੰਦੇ ਆ ਵੀ ਜੇਲ੍ਹ 'ਚੋਂ ਮੈਂ ਸਰਕਾਰ ਚਲਾਊਂਗਾ। ਜੇ ਉਹਨੂੰ ਸਰਕਾਰ, ਉਹਨੂੰ ਮਤਲਬ ਆਪਣੇ ਨਿੱਜੀ ਹਿੱਤ ਨਾਲੋਂ ਇੱਕ ਪਬਲਿਕ ਦਾ ਹਿੱਤ ਜਾਂ ਜਨਤਾ ਦਾ ਹਿੱਤ ਤੋਂ ਉੱਪਰ ਨਿੱਜੀ ਹਿੱਤ ਪਿਆਰਾ ਆ। ਜਦ ਉਹ ਕਹਿੰਦਾ ਮੈਂ ਜੇਲ੍ਹ 'ਚੋਂ ਸਰਕਾਰ ਬਣਾਊਂਗਾ, ਫਿਰ ਬਾਕੀ ਕੰਮ ਕਿਉਂ ਨਹੀਂ ਹੋ ਰਹੇ? ਸੋ ਇਹਦਾ ਮਤਲਬ ਇਹ ਆ ਕਿ ਉਹਨੂੰ ਨਿੱਜੀ ਹਿੱਤ ਪਿਆਰਾ। ਔਰ ਤੁਹਾਨੂੰ ਯਾਦ ਹੋਣਾ, ਉਹ ਅੱਜ ਕੱਲ੍ਹ ਵੀ ਬੜੀ ਵਾਇਰਲ ਹੁੰਦੀ ਉਹਦੀ, "मैं मुख्यमंत्री की कुर्सी को जूते की नोक पे रखता हूँ", ਇਹ ਕੇਜਰੀਵਾਲ ਨੇ ਕਿਹਾ, ਤੁਸੀਂ ਸਭ ਨੇ ਸੁਣਿਆ ਹੋਣਾ। ਮਤਲਬ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਕਿੰਨੀ ਪਾਰਟੀ ਢੋਂਗੀ ਆ, ਹੋਕਸੀ ਆ ਇਹ ਪਾਰਟੀ, ਭਈ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਕਹਿੰਦੀ ਕੁਛ ਆ ਤੇ ਕਰਦੀ ਕੁਛ ਆ। ਔਰ ਅੱਜ ਦੀਆਂ ਹਾਈ ਕੋਰਟ ਦੀਆਂ ਟਿੱਪਣੀਆਂ ਨੇ ਕਿ ਕੇਜਰੀਵਾਲ ਨੂੰ ਦੇਸ਼ ਦੇ ਇੰਟਰਸਟ ਨਾਲੋਂ, ਦੇਸ਼ ਦੇ ਹਿੱਤਾਂ ਨਾਲੋਂ, ਬੱਚਿਆਂ ਦੇ ਹਿੱਤਾਂ ਨਾਲੋਂ ਆਪਣੀ ਕੁਰਸੀ ਪਿਆਰੀ ਆ। ਇਹ ਟੋਲਰੇਬਲ ਨਹੀਂ ਹੈ, ਇਹ ਸਹਿਣਯੋਗ ਨਹੀਂ ਹੈ। ਸੋ ਇਸ ਤਰ੍ਹਾਂ ਦੇ ਸਿਚੁਏਸ਼ਨ 'ਚ ਮੈਂ ਇਹ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦਾ ਪੋਲ ਖੁੱਲ੍ਹ ਚੁੱਕਾ ਹੈ। ਇਹਨਾਂ ਦੀ ਦੇਸ਼ ਸੇਵਾ ਦਾ, ਇਹ ਕਹਿੰਦੇ ਸੀ ਵੀ ਅਸੀਂ ਭ੍ਰਿਸ਼ਟਾਚਾਰ ਨਹੀਂ ਕਰਾਂਗੇ, ਅਸੀਂ ਇੱਕ ਅੰਦੋਲਨ, ਉਸ ਅੰਦੋਲਨ ਚੋਂ ਉਪਜੀ ਪਾਰਟੀ ਆ ਜਿਹੜੀ ਭ੍ਰਿਸ਼ਟਾਚਾਰ ਦੇ ਖਿਲਾਫ ਖੜ੍ਹੀ ਹੋਈ ਹਿੰਦੁਸਤਾਨ 'ਚ, ਜਿਹੜਾ ਕਾਂਗਰਸ ਦਾ ਉਸ ਵੇਲੇ ਭ੍ਰਿਸ਼ਟਾਚਾਰ ਸੀ, ਉਹਦੇ ਚੋਂ ਖੜ੍ਹੀ ਹੋਈ। ਔਰ ਅੱਜ ਇਹ ਪਾਰਟੀ ਨੱਕੋ ਨੱਕ ਗਲੇ ਤੱਕ ਭ੍ਰਿਸ਼ਟਾਚਾਰ 'ਚ ਡੁੱਬੀ ਨਜ਼ਰ ਆਉਂਦੀ ਹੈ।